ਦੇਖੋ, ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ। ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ, ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ। ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ, ਠੀਕ ਹੈ ਨਾ? ਚਾਬੀ ਸਾਹਿਬ ਨੂੰ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਪਏ ਚਾਬੀਆਂ ਲਾਉਣ ਦੀ ਮੋਟਰਸਾਈਕਲ, ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਕਰਦੇ ਤੇ ਬਾਅਦ ਚੋਂ ਇੱਕ ਫੜਿਆ ਚਵਾਲੇ ਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਹੀ ਫੜਿਆ। ਹਾਂਜੀ, ਇਹ ਆਪਣੇ ਆਪ ਦੱਸਣ ਲੱਗੇ ਆਪਾਂ ਧਾਰੀਵਾਲ ਲਾਗੇ ਕਲੇਰ ਕਲਾਂ ਪਿੰਡ, ਉੱਥੋਂ ਦੇ ਆ, ਠੀਕ ਹੈ ਨਾ ਜੀ? ਅੱਜ ਪੁਲਿਸ ਦੇ ਹਵਾਲੇ ਕਰਤਾ, ਉਹ ਅੱਗੇ ਪੁਲਿਸ ਤਫਤੀਸ਼ ਕਰੇਗੀ।
ਇਤਲਾਹ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਹੈ ਕਿ ਨਹੀਂ? ਜੋ ਕਾਰਵਾਈ ਬਣਦੀ ਕਰ ਦਿਆਂਗੇ।
ਬੋਲੋ, ਕਿੱਥੋਂ ਕਿੱਥੋਂ ਕੀਤੇ ਆ?
ਨਹੀਂ ਭਾਜੀ, ਕੀਤੇ ਨਹੀਂ ਕੀਤੇ ਭਾਜੀ, ਕਹਿਣ ਤੇ ਪਹਿਲੀ ਵਾਰੀ ਹੋ ਗਿਆ, ਪਹਿਲੀ ਵਾਰੀ।
ਨਹੀਂ ਬੋਲਣੇ ਲਾਉਣੇ ਥਾਣੇ ਇਹਨਾਂ ਨੂੰ ਜਾ ਕੇ ਨਾ ਮਸ਼ੀਨ ਤੇ, ਤੇ ਫਿਰ ਉਹਨਾਂ ਦੇ ਬੜਾ ਚੰਗਾ ਬਾਜ਼ਾਰ 'ਚ ਭਾਵੇਂ ਉੱਤੇ ਲੱਗੇ ਸਾਲਿਆਂ ਨੂੰ।
ਬੱਬੂ।
ਕੀ ਬਰਾਦਰੀ
ਤੇ ਬੱਬੂ ਦੇ ਨਾਲ ਮੋਟਰਸਾਈਕਲ ਚੋਰੀ ਮਜਬੀ ਸਿੰਘ ਹੀ ਹੋਈ।
ਮਜਬੀ ਸਿੰਘ।
ਸਾਲੇ ਸਿੰਘਾਂ ਨੂੰ ਵੀ ਬਦਨਾਮ ਕਰੋ ਨਾਲ।
ਨਹੀਂ ਭਾਜੀ, ਗਲਤੀ ਹੋ ਗਈ, ਨਹੀਂ ਕਰਨਾ।
ਤੁਹਾਡੀ ਗਲਤੀ ਤੇ ਇਹੋ ਜਿਹੀ ਕਢਾ।
ਨਹੀਂ ਚੁੱਕਦੇ।
ਇੱਕ ਨੂੰ ਨਾ ਪਿੰਡ ਦੇ ਆ।
ਹੈਲੋ, ਆਈ ਨਹੀਂ ਗੱਡੀ।
ਦੇਖੋ, ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ। ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ, ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ। ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ, ਠੀਕ ਹੈ ਨਾ? ਚਾਬੀ ਸਾਹਿਬ ਨੂੰ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਪਏ ਚਾਬੀਆਂ ਲਾਉਣ ਦੀ ਮੋਟਰਸਾਈਕਲ, ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਕਰਦੇ ਤੇ ਬਾਅਦ ਚੋਂ ਇੱਕ ਫੜਿਆ ਚਵਾਲੇ ਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਹੀ ਫੜਿਆ। ਹਾਂਜੀ, ਇਹ ਆਪਣੇ ਆਪ ਦੱਸਣ ਲੱਗੇ ਆਪਾਂ ਧਾਰੀਵਾਲ ਲਾਗੇ ਕਲੇਰ ਕਲਾਂ ਪਿੰਡ, ਉੱਥੋਂ ਦੇ ਆ, ਠੀਕ ਹੈ ਨਾ ਜੀ?
ਅੱਜ ਪੁਲਿਸ ਦੇ ਹਵਾਲੇ ਕਰਤਾ, ਹੁਣ ਅੱਗੇ ਪੁਲਿਸ ਤਫਤੀਸ਼ ਕਰੇਗੀ।
ਤਾਂ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਹੈ ਕਿ ਨਹੀਂ, ਜੋ ਕਾਰਵਾਈ।